ਹੋਣ ਵਾਲਾ ਹੈ ਤੇ ਤੁਸੀਂ ਆਪਣੇ ਪਾਣੀ ਨੂੰ ਥੋੜਾ ਸੰਯੁਕਤ ਕੇ ਵਰਤੋ ਤੇ ਉਸ ਤੋਂ ਅਲੱਗ ਤੁਹਾਨੂੰ ਪਾਣੀ ਨਹੀਂ ਦਿੱਤਾ ਜਾਏਗਾ। ਜਿਹੜਾ ਤੁਹਾਡਾ ਬਣਦਾ ਹੱਕ ਹੈ ਉਹ ਤੁਹਾਨੂੰ ਦਿੱਤਾ ਗਿਆ ਹੈ ਤੇ ਇਨਸਾਨੀਅਤ ਦੇ ਨਾਤੇ ਜਿੰਨਾ ਤੁਹਾਨੂੰ ਪੀਣ ਦੇ ਲਈ ਪਾਣੀ ਦੀ ਜ਼ਰੂਰਤ ਹੈ ਉਹ ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ, ਉਹਨੂੰ ਅਸੀਂ ਮਨਾ ਨਹੀਂ ਕਰਦੇ। ਪਰ ਜੇਕਰ ਉਹਨਾਂ ਦਾ ਕਹਿਣਾ ਸੀ ਕਿ ਜਿਵੇਂ ਪਿਛਲੀਆਂ ਸਰਕਾਰਾਂ ਤੋਂ ਅਸੀਂ ਪਾਣੀ ਲੈ ਲੈਂਦੇ ਸੀ ਤਾਂ ਅਸੀਂ ਇਸ ਵਾਰ ਵੀ ਲੈ ਲਾਂਗੇ, ਪਰ ਉੱਥੇ ਹੀ ਸਾਡੇ ਸੀਐਮ ਮਾਨ ਭਗਵੰਤ ਮਾਨ ਜੀ ਦਾ ਇੱਥੇ ਸ਼ਲਾਘਾਯੋਗ ਜਿਹੜਾ ਹੈ ਕਿ ਕੰਮ ਹੈ, ਉਹਨਾਂ ਨੇ ਕਿਹਾ ਕਿ ਜਿਹੜੀਆਂ ਪਹਿਲਾਂ ਦੀਆਂ ਸਰਕਾਰਾਂ ਸੀ ਉਹਨਾਂ ਤੋਂ ਤੁਸੀਂ ਪਾਣੀ ਲੈ ਲਿਆ, ਪਰ ਇਸ ਵਾਰ ਜਿਹੜੀ ਸਾਡੀ ਸਰਕਾਰ ਹੈ ਇਹ ਤੁਹਾਨੂੰ ਉਸ ਤੋਂ ਵੱਧ ਪਾਣੀ ਜਿਹੜਾ ਉਹ ਨਹੀਂ ਦੇਵੇਗੀ। ਸੋ ਇਸ ਦੇ ਨਾਲ ਹੀ ਇਸ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਮਾਨਸਾ ਤੋਂ ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜੇ ਹੋਏ ਨੇ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਜਿਹੜੇ BBMB ਦਾ ਮਤਲਬ ਦੱਸੋ ਜੀ।
ਇਹ BBMB madam, ਇਹਦਾ ਮਤਲਬ ਹੈ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ।
ਜੀ।
ਇਹ ਚਾਰ ਪੰਜ ਸਟੇਟਾਂ ਦਾ ਹੈ, ਪੰਜਾਬ, ਹਰਿਆਣਾ, ਰਾਜਸਥਾਨ ਤੇ ਇੱਕ ਹੋਰ ਹੈ।
ਜੀ।
ਮਤਲਬ ਇਹਨਾਂ ਦੇ ਕੀ ਹੈ ਨਾ, ਬੋਰਡ ਦੇ ਵਿੱਚ ਕੁਝ ਬੰਦੇ ਸੈਂਟਰ ਸਰਕਾਰ ਦੀਆਂ ਜਿਹੜੀਆਂ ਪਹਿਲਾਂ ਵਾਲੀਆਂ ਸੈਂਟਰ ਸਰਕਾਰ ਦੀਆਂ ਸਰਕਾਰਾਂ ਸੀ, ਉਹਨਾਂ ਦੇ ਮਨਾਂ ਦੇ ਵਿੱਚ ਕਰਪਟ ਸੀ ਵੀ ਪੰਜਾਬ ਦੇ ਨਾਲ ਧੱਕਾ ਕਰਨਾ, ਚਾਹੇ ਉਹਦੇ ਚ ਪ੍ਰਧਾਨ ਮੰਤਰੀ ਮੈਡਮ ਇੰਦਰਾ ਗਾਂਧੀ ਕਿਉਂ ਨਾ ਹੋਵੇ।
ਜੀ ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਟੋਟਲ ਹਿਸਾਬ ਜੋੜ ਲਿਆ ਵੀ ਕਿੰਨਾ ਬਣਦਾ ਪੰਜਾਬ ਕੋਲੇ ਪਾਣੀ, ਤੇ ਉਹਦਾ ਕੋਈ ਪੰਜਾਬ ਦੇ ਵਿੱਚ ਖਪਤ ਕਿੰਨੀ ਹੈ ਉਹਦਾ ਹਿਸਾਬ ਤਾਂ ਕੀਤਾ ਨਹੀਂ, ਉਹਦਾ ਬਰਾਬਰ ਹਿੱਸਾ ਵੰਡ ਕੇ ਦੂਜਿਆਂ ਨੂੰ ਦੇਤਾ।
ਜੀ ਜੀ ਜੀ।
ਉਹ ਹਾਂਜੀ, ਚਾਹੇ ਉਹਦੇ ਵਿੱਚ ਮੁੱਖ ਮੰਤਰੀ ਦਰਬਾਰਾ ਸਿੰਘ ਵੀ ਆ ਗਿਆ ਸੀ, ਉਹਦੇ ਚ ਕੈਪਟਨ ਅਮਰਿੰਦਰ ਸਿੰਘ ਵੀ ਆ ਗਿਆ ਸੀ, ਐਮਪੀ ਹੁੰਦੇ ਸੀਗੇ।
ਹੂੰ। ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਇਹਨਾਂ ਨੇ ਸਾਰਿਆਂ ਨੇ ਕੋਈ ਜ਼ਿਆਦਾ ਇਹਨੂੰ ਡੂੰਘੇ ਸੋਚ ਵਿਚਾਰ ਨਾਲ ਨਹੀਂ ਲਿਆ ਵੀ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਥੱਲੇ ਜਾ ਰਿਹਾ ਹੈ ਤੇ ਉੱਪਰ ਪਾਣੀ ਦੀ ਬਹੁਤ ਸਖਤ ਜ਼ਰੂਰਤ ਪਊਗੀ।
ਹੂੰ।
ਜਿਹੜੀਆਂ ਫਸਲਾਂ ਨੇ ਇੱਥੇ ਮੇਨ ਝੋਨਾ ਹੈਗਾ, ਝੋਨੇ ਦੇ ਵਿੱਚ ਪਾਣੀ ਦੀ ਜ਼ਿਆਦਾ ਖਪਤ ਹੈ, ਕਿਉਂਕਿ 1 ਕਿਲੋ ਚੌਲ ਪੈਦਾ ਕਰਨ ਦੇ ਵਿੱਚ ਹੀ 4000 ਲੀਟਰ ਪਾਣੀ ਦੀ ਖਪਤ ਹੁੰਦੀ ਹੈ।
ਹੂੰ ਹੂੰ।
ਇਸ ਕਰਕੇ ਮਤਲਬ ਉਹਨਾਂ ਸਰਕਾਰਾਂ ਨੇ ਕੋਈ ਜ਼ਿਆਦਾ ਇੰਟਰਸਟ ਨਹੀਂ ਲਿਆ ਇਹਨਾਂ ਨੂੰ ਵੀ ਪੰਜਾਬ ਦੇ ਕੋਲੇ ਪਾਣੀ ਰਹੇ, ਦੂਸਰਿਆਂ ਨੂੰ ਪਾਣੀ ਦੇਣ ਦੇ ਮਾਰਿਆਂ ਨੇ ਸੈਂਟਰ ਸਰਕਾਰ, ਕਿਉਂਕਿ ਜ਼ਿਆਦਾ ਕਾਂਗਰਸ ਸਰਕਾਰ ਜਾਂ ਬੀਜੇਪੀ, ਇੱਥੇ ਵੀ ਲੋਕਲ ਸਰਕਾਰਾਂ ਹੁੰਦੀਆਂ ਸੀ, ਇਸ ਕਰਕੇ ਪ੍ਰੈਸ਼ਰ ਦੇ ਵਿੱਚ ਆ ਕੇ ਉਹ ਹਰਿਆਣੇ ਵਾਲੇ, ਰਾਜਸਥਾਨ ਵਾਲੇ ਆਪਣਾ ਪੰਜਾਬ ਦੇ ਪਾਣੀ ਦੇ ਉੱਤੇ ਡਾਕਾ ਮਾਰ ਗਏ।
ਜੀ।
ਇਸ ਕਰਕੇ ਉਹ ਹੁਣ ਚੱਲੀ ਜਾਂਦਾ, ਜਦੋਂ ਚੱਲੀ ਜਾਂਦਾ ਹੁਣ ਪਾਣੀ ਹੈ ਜਿਹੜਾ ਡੈਮਾਂ ਦੇ ਵਿੱਚ ਵੀ ਘਟ ਗਿਆ।
ਜੀ ਜੀ।
ਦੋਨਾਂ ਤਿੰਨਾਂ ਡੈਮਾਂ ਦੇ ਵਿੱਚ, ਕਿਸੇ ਡੈਮ ਦੇ ਵਿੱਚ 10 ਫੁੱਟ ਘਟ ਗਿਆ, ਕਿਸੇ ਦੇ ਵਿੱਚ 20 ਫੁੱਟ ਘਟ ਗਿਆ, ਕਿਸੇ ਦੇ ਵਿੱਚ ਕਿੰਨਾ ਘਟ ਗਿਆ, ਭਾਖੜਾ 'ਚ ਪਾਣੀ ਘਟ ਗਿਆ।
ਹੂੰ।
ਇਸ ਕਰਕੇ ਜਦੋਂ ਪਾਣੀ ਘਟ ਗਿਆ ਤਾਂ ਮੂਹਰੇ ਕੰਜਪਸ਼ਨ ਹੈ ਜਿਹੜੀ ਉਹਨਾਂ ਨੂੰ ਵੀ ਘਟਾਉਣੀ ਚਾਹੀਦੀ ਸੀ।
ਹੂੰ।
ਗੱਲ ਕਰੋ ਹੁਣ ਡਬਲ ਇੰਜਨ ਦੀ ਸਰਕਾਰ ਕਰਕੇ ਕੰਜਪਸ਼ਨ ਘਟਾਉਣ ਦੀ ਬਜਾਏ ਮੌਜ ਮਸਤੀਆਂ 'ਚ ਪਾਣੀ ਫਾਲਤੂ ਵਰਤਦੇ ਰਹੇ, ਜਿਹਦੇ ਕਾਰਨ ਉਹਨਾਂ ਨੇ ਆਪਦਾ ਜਿਹੜਾ ਪਾਣੀ ਸੀਗਾ ਉਹ ਕੋਟੇ ਦਾ ਪਾਣੀ 31 ਦਸੰਬਰ ਤੱਕ ਪਾਣੀ ਵਰਤ ਲਿਆ ਜੀ।
ਜੀ। ਹੂੰ।
ਜਿਹੜਾ 21 ਮਈ ਤੱਕ ਉਹਨਾਂ ਨੇ ਪਾਣੀ ਵਰਤਣਾ ਸੀਗਾ, 20 ਮਈ ਤੱਕ, ਉਹ 31 ਦਸੰਬਰ ਤੱਕ ਪਾਣੀ ਵਰਤ ਲਿਆ, ਜਿਹਦੇ ਕਾਰਨ ਮਤਲਬ ਇਹ ਹਾਹਾਕਾਰ ਮੱਚ ਗਈ।
ਜੀ।
ਇਸੇ ਕਰਕੇ ਵਿਧਾਨ ਸਭਾ ਦਾ ਸੈਸ਼ਨ ਬੁਲਾਉਣਾ ਪਿਆ, ਜਿਹਦੇ ਵਿੱਚ ਉਹ ਆਪਣੇ MLA ਸਾਹਿਬ ਨੇ ਜਿਹੜਾ ਉਹ ਕਾਗਜ਼ ਦਾ ਪਾੜ ਪੜਾਈ ਕਰਤਾ।
ਹੂੰ।
ਮਤਲਬ ਇਹ ਨਹੀਂ ਚਾਹੀਦਾ ਸੀਗਾ ਵੀ ਸੈਂਟਰ ਸਰਕਾਰਾਂ ਨੂੰ ਪੰਜਾਬ ਨਾਲ ਧੱਕਾ ਕਰਨਾ।
ਜੀ।
ਪੰਜਾਬ ਦੀ ਨੌਜਵਾਨੀ ਨਾਲ ਧੱਕਾ ਪਹਿਲਾਂ ਤੋਂ ਹੀ ਹੁੰਦਾ ਹੈ।
ਜੀ, ਬਿਲਕੁਲ।
ਹਾਂਜੀ, ਇਸ ਕਰਕੇ ਮਤਲਬ ਸਾਨੂੰ ਪੰਜਾਬ ਨੂੰ ਜਥੇਬੰਦ ਹੋਣਾ ਪਊ, ਪੰਜਾਬ ਨੂੰ ਇਕਜੁੱਟ ਹੋਣਾ ਪਊ, ਇਕਜੁੱਟ ਹੋ ਕੇ ਪਾਣੀ ਦਾ ਬਚਾਓ ਕਰਨਾ ਪਊ। ਜਦੋਂ ਪਾਣੀ ਬਚਾਵਾਂਗੇ ਤਾਂ ਹੀ ਫਸਲਾਂ ਹੋਣਗੀਆਂ, ਜੇ ਫਸਲਾਂ ਨਾ ਹੋਈਆਂ ਤਾਂ ਫਿਰ ਸਾਰੇ ਭੁੱਖਮਰੀ ਦਾ ਸ਼ਿਕਾਰ ਹੋ।
ਜੀ। ਜੀ। ਭਗਵੰਤ ਸਿੰਘ ਮਾਨ ਦਾ ਵੀ ਬਿਆਨ ਸੀ ਵਿਧਾਨ ਸਭਾ ਦੇ ਵਿੱਚ, ਉਹਨਾਂ ਕਿਹਾ ਸੀ ਕਿ ਕਈਆਂ ਕੱਸੀਆਂ ਦੇ ਵਿੱਚ, ਪਿੰਡਾਂ ਦੇ ਵਿੱਚ 40-40 ਸਾਲਾਂ ਤੋਂ ਪਾਣੀ ਨਹੀਂ ਸੀ ਪਹੁੰਚਿਆ। ਖੇਤਾਂ ਦੇ ਵਿੱਚ ਪਾਣੀ ਸੀ ਜਿਹੜਾ ਉਹ ਮੋਟਰਾਂ ਦੇ ਰਾਹੀਂ ਲੱਗਦਾ ਸੀ ਤੇ ਉਹਨਾਂ ਖੇਤਾਂ ਦੇ ਵਿੱਚ ਹੁਣ ਨਹਿਰੀ ਪਾਣੀ ਕੱਸੀਆਂ ਦੇ ਰਾਹੀਂ ਜਾ ਰਿਹਾ।
ਹਾਂਜੀ, ਫਿਰ ਉਹ ਤਾਂ ਗੱਲ ਹੈਗੀ ਹੈ ਨਾ, ਪਹਿਲਾਂ 40 ਸਾਲ ਪਹਿਲਾਂ ਮੈਡਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਕਹਿਣ ਦਾ ਵੀ ਉਹਨਾਂ ਨੇ ਪਾਣੀ ਦੇ ਉੱਤੇ ਆਪਣਾ ਹੱਕ ਜਿਹੜਾ ਉਹ ਦੂਸਰਿਆਂ ਦਾ ਜ਼ਿਆਦਾ ਜਤਾਤਾ, ਉਹਨਾਂ ਦਾ ਪੱਖ ਪੂਰਤਾ।
ਜੀ। ਹੂੰ। ਹੂੰ। ਜੀ।
ਚਾਹੇ ਸਰਕਾਰਾਂ, ਪੰਜਾਬ ਸਰਕਾਰ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਦੀ ਗੱਲ ਕਰ, ਫਿਰ ਜਦੋਂ ਕੋਈ ਵਿਰੋਧ ਕਰਨ ਵਾਲਾ ਇੰਨਾ ਹੈ ਨਹੀਂ ਸੀਗਾ, ਜਿਹੜੇ ਦੂਜੀਆਂ ਅਕਾਲੀ ਦਲ ਵਾਲੇ ਸੀ ਇਹਨਾਂ ਦੀਆਂ ਇਹਨਾਂ ਨਾਲ ਰਿਸ਼ਤੇਦਾਰੀਆਂ ਸੀ, ਇਸ ਕਰਕੇ ਮਤਲਬ ਰਿਸ਼ਤੇਦਾਰੀਆਂ ਦਾ ਪੱਖ ਪੂਰੀ ਗਏ।
ਜੀ।
ਪੰਜਾਬ ਦੇ ਜਿਹੜਾ
ਥੋੜਾ ਜਿਹਾ ਜੇਕਰ ਦੇਖਿਆ ਜਾਵੇ ਰਜਿੰਦਰ ਜੀ, ਇਹ ਸਾਰੇ ਆਪਣੇ ਅੰਦਰੋਂ ਅੰਦਰੀ ਲੋਕਾਂ ਨੂੰ ਨਾਲ ਜਿਹੜਾ ਇਹਨਾਂ ਨੇ ਆਮ ਪਬਲਿਕ ਦੇ ਨਾਲ ਧੋਖਾ ਕੀਤਾ ਏ, ਲੋਕਾਂ ਦੇ ਸਾਹਮਣੇ ਕੁਝ ਹੋਰ ਤੇ ਅੰਦਰੇ ਅੰਦਰੇ ਸਾਰੇ ਇਕਜੁੱਟ ਹੋ ਕੇ ਤੇ ਆਪਸ ਦੇ ਜਿਹੜੇ ਘਪਲੇ ਸੀ ਉਹ ਵੱਡੇ ਪੱਧਰ ਤੇ ਕੀਤੇ ਗਏ।
ਹਾਂਜੀ, ਆਪਸਦਾਰੀ ਤਾਂ ਇਹਨਾਂ ਦੀਆਂ ਰਿਸ਼ਤੇਦਾਰੀਆਂ ਨੇ ਜੀ।
ਜੀ।
ਬਾਦਲ ਸਾਹਿਬ ਦੀ ਲੜਕੀ ਕਾਂਗਰਸ ਦੇ ਵਿਆਹੀ ਸੀ, ਮਤਲਬ ਇਸੇ ਤਰ੍ਹਾਂ ਕਾਂਗਰਸੀਆਂ ਦੇ ਲੜਕੇ ਲੜਕੀਆਂ ਇੱਧਰ ਉੱਧਰ ਹੀ ਵਿਆਹੇ ਨੇ।
ਹਾਂ।
ਚਲੋ ਉਹ ਤਾਂ ਗੱਲ ਠੀਕ ਹੈ ਵੀ ਰਿਸ਼ਤੇਦਾਰੀ ਵਾਲਾ ਕੰਮ, ਗੱਲ ਕਰ ਰਿਸ਼ਤੇਦਾਰੀਆਂ ਪੂਰਨੀਆਂ ਪੰਜਾਬ ਦੀ ਬਲੀ ਦੇ ਕੇ ਇਹ ਮਾੜਾ ਕੀਤਾ, ਰਿਸ਼ਤੇਦਾਰੀਆਂ ਤਾਂ ਆਪਦੀਆਂ ਪਗਾਉਣ ਹੱਕ ਬਣਦਾ।
ਹੂੰ। ਹੂੰ। ਜੇਕਰ ਵੇਖਿਆ ਜਾਵੇ ਤਾਂ ਹੁਣ ਹਰਿਆਣੇ ਦੇ ਵਿੱਚ ਸੀਐਮ ਮਾਨ ਵੀ ਵਿਆਹੇ ਹੋਏ ਨੇ।
ਹਾਂਜੀ, ਮਾਨ ਸਾਹਿਬ ਨੇ ਦੇਖੋ ਸਹੁਰਿਆਂ ਦਾ ਪੱਖ ਕੀਤਾ ਨਹੀਂ, ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਪੀਣ ਵਾਸਤੇ ਪਾਣੀ ਦੇਵਾਂਗੇ।
ਹੂੰ। ਹੂੰ।
ਹੁਣ ਇਹ ਵੀ ਕਹੀ ਜਾਂਦੇ ਨੇ ਜੇ ਮਾਨ ਸਾਹਿਬ ਆਉਣਗੇ ਅਸੀਂ ਪਾਣੀ ਨਹੀਂ ਦਿੰਦੇ ਜੀ, ਅਸੀਂ ਚਾਹ ਨਹੀਂ ਪਿਆਉਂਦੇ ਜੀ, ਅਸੀਂ ਚਾਹ ਨਹੀਂ ਪਿਆਉਂਦੇ, ਬਾਹਲਾ ਕੁਛ ਕਹੀ ਜਾਂਦੇ ਨੇ, ਚੁਟਕਲੇ ਬਣਾਈ ਜਾਂਦੇ ਨੇ।
ਜੀ। ਹੂੰ। ਹੂੰ।
ਗੱਲ ਕਰ ਇਹਨਾਂ ਨੂੰ ਚਾਹੀਦਾ ਨਹੀਂ, ਪੰਜਾਬ ਜਿਹੜਾ ਮਾਨ ਸਾਹਿਬ ਦਾ ਰੋਲ ਹੈ ਉਹ ਪੰਜਾਬ ਦੇ ਪੁੱਤ ਵਾਲਾ ਰੋਲ ਹੈ, ਜਿਹੜਾ ਹਰ ਇੱਕ ਬੰਦਾ ਨਹੀਂ ਨਿਭਾ ਸਕਦਾ।
ਜੀ।
ਮਾਨ ਸਾਹਿਬ ਨੇ ਨਿਭਾਇਆ, ਇਹਨੂੰ ਅਸੀਂ ਵਧਾਈ ਦੇ ਪਾਤਰ ਦਿੰਦੇ ਹਾਂ।
ਜੀ। ਸ਼ਲਾਘਾਯੋਗ ਕਦਮ ਹੈ ਉਹਨਾਂ ਦਾ ਇਹ।
ਹਾਂਜੀ
ਸ਼ਲਾਘਾਯੋਗ ਕਦਮ ਹੈ ਜੋ ਵੀ ਪਾਣੀ ਦੇ ਮੁੱਦੇ ਨੂੰ ਲੈ ਕੇ ਉਹਨਾਂ ਦਾ।
ਹਾਂਜੀ, ਬਹੁਤ ਸ਼ਲਾਘਾਯੋਗ ਕਦਮ ਹੈ ਜੀ।
ਜੀ।
ਮਤਲਬ ਆਪਦੇ ਸਹੁਰਿਆਂ ਦਾ ਪੱਖ ਨਹੀਂ ਕੀਤਾ, ਰਿਸ਼ਤੇਦਾਰੀ ਦਾ ਪੱਖ ਨਹੀਂ ਕੀਤਾ, ਸਾਰੇ ਪੰਜਾਬ ਦੇ ਲੋਕਾਂ ਦਾ ਪੱਖ ਕੀਤਾ।
ਹੂੰ।
ਉੱਥੇ ਮੰਜਾ ਡਾਹ ਕੇ ਬਹਿ ਗਏ, ਡਾਂਗ ਲੈ ਕੇ ਨਾਲ ਪੁਲਿਸ ਵਾਲੇ ਨੇ। ਜੇ ਕੋਈ ਧੱਕੇ ਨਾਲ ਆ ਕੇ ਜਿੰਦਾ ਖੋਲੂਗਾ ਤਾਂ ਮਤਲਬ ਉਹ ਜਿੰਦਾ ਖੋਲਣ ਦੀ ਬਜਾਏ ਕਲੇਸ਼ ਨੂੰ ਤਿਆਰ ਹੋ ਗਏ ਵੀ ਅਸੀਂ ਪਾਣੀ ਨਹੀਂ ਦੇਣਾ, ਜਿਹਦੇ ਕਰਕੇ ਦੂਜੀਆਂ ਜਿਹੜੀਆਂ ਗਵਾਂਢ ਹਰਿਆਣੇ ਵਾਲੇ ਨੇ, ਰਾਜਸਥਾਨ ਵਾਲੇ ਨੇ, ਇਹ ਥੋੜਾ ਜਿਹਾ ਆਪਣੇ ਤੇ ਬੁਰਾ ਭਲਾ ਵੀ ਕਹਿ ਰਹੇ ਨੇ ਆਪਾਂ ਨੂੰ, ਕਿਉਂਕਿ ਵੀ ਕਹਿ ਰਹੇ ਧੱਕਾ ਕਰ ਰਿਹਾ।
ਹੂੰ। ਹੂੰ।
ਹਾਲੇ ਮਤਲਬ ਧੱਕਾ ਪੰਜਾਬ ਨੂੰ ਕਹਿ ਰਹੇ ਆ ਵੀ ਪੰਜਾਬ ਧੱਕਾ ਕਰ ਰਿਹਾ, ਜਦੋਂ ਕਿ ਧੱਕੇ ਦੂਜੇ ਸਟੇਟਾਂ ਕਰ ਰਹੇ ਨੇ।
ਜੀ ਬਿਲਕੁਲ।
ਉਹਨਾਂ ਦਾ ਬਣਦਾ ਜੋ ਹੱਕ ਸੀ, ਉਹ ਹੱਕ ਉਹਨਾਂ ਨੂੰ ਹੱਕ ਤੋਂ ਵੱਧ ਪਾਣੀ ਮਿਲ ਗਿਆ ਜੀ। ਹੱਕ ਉਦੋਂ ਮਿੱਥਿਆ ਸੀ ਮੈਡਮ ਜਦੋਂ ਪਾਣੀ ਆਪਣੇ ਕੋਲੇ ਫੁੱਲ ਸੀਗਾ, ਜਦੋਂ ਆਪਣੇ ਡੈਮ ਫੁੱਲ ਭਰੇ ਹੋਏ ਸੀ, ਉਹ ਜਿੰਨਾ ਪਾਣੀ ਉਦੋਂ ਇਹਨਾਂ ਦਾ ਹੱਕ ਬਣਦਾ ਸੀ ਓਨਾ ਪਾਣੀ ਹੁਣ ਦਿੱਤਾ।
ਜੀ। ਜੀ ਸਰ।
ਪਾਣੀ ਸਾਰਾ ਆਲ ਕੁਆਂਟੀਟੀ ਆ ਉਹ ਘਟ ਗਈ, ਫਿਰ ਉਹਦੇ ਘੱਟ ਦੇ ਮੁਤਾਬਕ ਇਹਨਾਂ ਨੂੰ ਘੱਟ ਹੀ ਚਾਹੀਦਾ ਸੀ।
ਜੀ। ਜੀ।
ਗੱਲ ਕਰੇ ਧੱਕੇ ਨਾਲ ਫਿਰ ਵੀ ਪਾਣੀ ਲੈ ਗਏ।
ਹੂੰ।
ਮਤਲਬ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਹੈ ਜਿਹੜਾ ਸਾਰੇ ਹਿੰਦੁਸਤਾਨ ਦਾ ਪੇਟ ਭਰਦਾ ਹੈ। ਮਤਲਬ ਇਹਦੇ ਵੱਲ ਥੋੜਾ ਜਿਹਾ ਨਰਮਾਈ ਵਰਤਣੀ ਚਾਹੀਦੀ ਹੈ।
ਜੀ।
ਬਦਕਿਸਮਤੀ ਇਹ ਹੈ ਵੀ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਪੰਜਾਬ ਨਾਲ ਧੱਕਾ ਕਰ ਰਹੀਆਂ।
ਜੀ। ਜੇਕਰ ਦੇਖਿਆ ਜਾਵੇ, ਸਾਨੂੰ ਸਮੇਂ-ਸਮੇਂ ਤੇ ਸਰਕਾਰਾਂ ਅਲਰਟ ਜ਼ਰੂਰ ਕਰਦੀਆਂ ਨੇ ਕਿ ਪਾਣੀ ਦਾ ਪੱਧਰ ਹੈ ਜਿਹੜਾ ਉਹ ਘਟ ਗਿਆ ਹੈ, ਪਰ ਉੱਥੇ ਸਾਡੇ ਗੁਰੂਆਂ ਪੀਰਾਂ ਦੀ ਤੇ ਸ਼ਹੀਦਾਂ ਦੀ ਜਿਹੜੀ ਧਰਤੀ ਹੈ, ਇੱਥੇ ਕਦੇ ਵੀ ਅੱਜ ਤੱਕ ਕਿਸੇ ਚੀਜ਼ ਦੀ ਤੋੜ ਨਹੀਂ ਆਈ। ਬੇਸ਼ੱਕ ਵਿਗਿਆਨ ਹੈ ਜਿਹੜਾ ਉਹ ਆਪਣੇ ਆਈਡੀਏ ਤਾਪਮਾਨ ਦਿੰਦਾ ਰਹਿੰਦਾ ਏ, ਪਰ ਕਈ ਥਾਵਾਂ ਤੇ ਅਜਿਹੇ ਇਲਾਕੇ ਨੇ ਜਿੱਥੇ 5 ਫੁੱਟ ਤੇ ਵੀ ਪੱਟਣ ਤੇ ਧਰਤੀ ਦੇ ਵਿੱਚੋਂ ਪਾਣੀ ਨਿਕਲ ਆਉਂਦਾ।
ਮੈਡਮ ਦੇਖੋ, ਹੁਣ ਪਾਣੀ ਤੁਸੀਂ ਲਾਓ ਜੀ, ਇਹਨਾਂ ਨੂੰ ਆਪਣੇ 400 ਫੁੱਟ ਤੇ ਪਾਣੀ ਵਗ ਗਿਆ।
ਹੂੰ।
400 ਫੁੱਟ ਤੇ ਡੂੰਘਾ ਪਾਣੀ ਕੱਢਣਾ, ਮੋਟਰਾਂ ਦਾ ਖਰਚਾ, ਮੋਟਰ ਦੀ ਬਿਜਲੀ ਦਾ ਖਰਚਾ, ਕਿੰਨਾ ਖਰਚਾ ਪੈਂਦਾ ਹੈਗਾ।
ਜੀ। ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਦੋਂ ਆਪਣੇ ਕੋਲੇ ਫਾਲਤੂ ਪਾਣੀ ਦੂਜਾ ਹੈ ਨਹੀਂਗਾ, ਆਪਾਂ ਤਾਂ ਹੀ ਖਰਚਾ ਕਰਦੇ ਹਾਂ।
ਹੂੰ।
ਜੇ ਆਪਾਂ ਖਰਚਾ ਕਰਕੇ ਕੱਢ ਕੇ ਡੰਗਾ ਲਾ ਰਹੇ ਹਾਂ, ਜਿਹੜਾ ਬਣਦਾ ਉਹਨਾਂ ਨੂੰ ਦੇ ਰਹੇ ਹਾਂ, ਉਹਨਾਂ ਨੂੰ ਇਹ ਮਤਲਬ ਪਿੱਛੇ ਹਟਣਾ ਚਾਹੀਦਾ ਵੀ ਇਹ ਧੱਕਾ ਨਹੀਂ, ਕਿਉਂਕਿ ਜੇ ਉਹ ਪਾਕਿਸਤਾਨ ਵਾਲਾ ਪਾਣੀ ਹੈ ਉਹਦੇ ਨਾਲ ਵੀ ਇਹ ਵਟਾਂਦਰਾ ਹੋ ਸਕਦਾ, ਉਹਦੇ ਨਾਲ ਕਰਨ ਇੱਧਰੋਂ ਪਾਣੀ ਉਧਰੋਂ ਪਾਣੀ ਦਵਾ ਦੇਣ ਪੰਜਾਬ ਨੂੰ, ਉਧਰ
ਜੀ। ਬਿਲਕੁਲ। ਸੀਐਮ ਮਾਨ ਬਾਰ-ਬਾਰ ਇਹੀ ਕਹਿ ਰਹੇ ਸੀ ਕਿ ਬੀਜੇਪੀ ਨੂੰ ਕਿ ਜੇਕਰ ਤੁਸੀਂ ਪਾਕਿਸਤਾਨ ਨੂੰ ਪਾਣੀ ਦਿੰਦੇ ਹੋ ਤੇ ਉਹ ਪਾਣੀ ਸਾਡੇ ਡੈਮ 'ਚ ਪਾ ਦਿਓ ਤੇ ਅਸੀਂ ਇਹਨਾਂ ਨੂੰ ਅੱਗੇ ਟ੍ਰਾਂਸਫਰ ਕਰ ਦਿੰਦੇ ਹਾਂ।
ਹਾਂਜੀ, ਉਹ ਫਿਰ ਆਪਣੇ ਦੁਆਬੇ ਦੇ ਤੇ ਮਾਝੇ ਦੇ ਵਿੱਚ ਵਰਤਿਆ ਜਾ ਸਕਦਾ, ਇਹਨਾਂ ਨੂੰ ਮਾਲਵੇ ਭਾਖੜਾ ਦੇ ਵਿੱਚੋਂ ਪਾਣੀ ਦਿੱਤਾ ਜਾ ਸਕਦਾ।
ਜੀ।
ਗੱਲ ਕਰਨ ਨਾਲੇ ਤਾਂ ਉਧਰੋਂ ਨਹੀਂ ਦੇਣਾ ਚਾਹੁੰਦੇ ਤੇ ਨਾਲੇ ਇੱਧਰੋਂ ਲੈਣਾ ਚਾਹੁੰਦੇ ਆ।
ਹੂੰ। ਜੀ।
ਮਤਲਬ ਇਹਨਾਂ ਦੀ ਨੀਅਤ ਦੇ ਵਿੱਚ ਹੈ ਜਿਹੜਾ ਉਹ ਫਰਕ ਹੈ।
ਜੀ। ਖੋਟ ਹੈ। ਜੀ।
ਹਾਂਜੀ, ਉਹ ਨੀਅਤ ਦੇ ਵਿੱਚ ਖੋਟ ਹੋਣ ਦੇ ਕਾਰਨ ਇਹਨਾਂ ਨੂੰ ਆਇਆ ਵੀ ਸਾਡਾ ਸੈਂਟਰ ਦੇ ਵਿੱਚ ਡਬਲ ਇੰਜਨ ਹੈ, ਅਸੀਂ ਧੱਕੇ ਨਾਲ ਖਿੱਚ ਕੇ ਲੈ ਜਾਂਗੇ ਪਾਣੀ।
ਹੂੰ।
ਪਰ ਪੰਜਾਬ ਇਸ ਤਰ੍ਹਾਂ ਇੱਕ ਅਣਖੀਲਾ ਸਟੇਟ ਹੈ, ਇਸ ਤਰ੍ਹਾਂ ਉਹ ਧੱਕਾ ਨਹੀਂ ਕਰਨ ਦਿੰਦਾ।
ਜੀ। ਅਣਖ ਦੇ ਵਜੋਂ ਜਾਣਿਆ ਜਾਂਦਾ ਇਹ
ਕੁਰਬਾਨੀ ਦੇ ਸਕੂ, ਕੁਰਬਾਨੀ ਤਾਂ ਦੇ ਦੂਗਾ ਪਰ ਪਾਣੀ ਨਹੀਂ ਦਿੰਦਾ।
ਪੰਜਾਬ ਸਾਡਾ। ਜੀ। ਅਰਜਿੰਦਰ ਜੀ, ਜੇਕਰ ਅਸੀਂ ਗੱਲ ਕਰੀਏ ਕਿਸਾਨਾਂ ਨੂੰ ਸਮੇਂ-ਸਮੇਂ ਤੇ ਸਰਕਾਰ ਹਰ ਵਾਰ ਇਹੀ ਕਹਿੰਦੀ ਹੁੰਦੀ ਹੈ ਕਿ ਤੁਸੀਂ ਜਿਹੜੀਆਂ ਫਸਲਾਂ ਨੇ ਉਹਨਾਂ ਦੀ ਬਿਜਾਈ ਹੈ ਬਦਲਦੇ ਸਮੇਂ ਦੇ ਨਾਲ ਥੋੜ੍ਹੀ ਥੋੜ੍ਹੀ ਬਦਲਦੀ ਕਰੋ, ਵੀ ਝੋਨੇ ਦੀ ਜਿਹੜੀ ਲਗਾਈ ਉਹਨੂੰ ਥੋੜ੍ਹਾ ਘੱਟ ਕਰੋ, ਕੋਈ ਹੋਰ ਦਾ ਮੂੰਗੀ ਲਾ ਲਓ, ਕੋਈ ਕਪਾਹ ਲਾ ਲਓ, ਨਰਮਾ ਲਾ ਲਓ, ਜਿਨ੍ਹਾਂ ਦੀ ਪਾਣੀ ਦੀ ਜਿਹੜੀ ਖਪਤ ਆ ਉਹ ਘੱਟ ਹੋਵੇ।
ਮੈਡਮ, ਇਹ ਗੱਲ ਇਹ ਕਹਿਣ ਨੂੰ ਗੱਲ ਬੜੀ ਇਹ ਵਧੀਆ ਲੱਗਦੀ ਹੈ। ਗੱਲ ਕਰ ਸਰਕਾਰ ਦੀ ਜ਼ਿੰਮੇਵਾਰੀ ਆ ਉਸ ਚੀਜ਼ ਦੀ ਖਰੀਦ ਕਰਨੀ।
ਹੂੰ।
ਕਿਸਾਨ ਤਾਂ ਫਸਲ ਹੋਰ ਬੀਜ ਲੂਗਾ, ਉਹਨੂੰ ਕੋਈ ਖਰੀਦਦਾ ਨਹੀਂ, ਉਹਦੀ ਸਟੋਰੇਜ ਦਾ ਸਿਸਟਮ ਨਹੀਂ ਹੈਗਾ, ਉਹਦਾ ਭਾਅ ਨਹੀਂ ਉਹਨੂੰ ਮਿਲਦਾ, ਮਜਬੂਰਨ ਉਹਨੂੰ ਝੋਨਾ ਬੀਜਣਾ ਪੈਂਦਾ।
ਜੀ। ਹੂੰ।
ਜੇ ਸੈਂਟਰ ਸਰਕਾਰ ਇੱਥੇ ਮਤਲਬ ਸਟੋਰ ਦਾ ਸਿਸਟਮ ਕਰੇ ਪਬਲਿਕ ਸੈਕਟਰ ਦੇ ਥਰੂ, ਇਹ ਨਹੀਂ ਹੈ ਵੀ ਪ੍ਰਾਈਵੇਟ ਸੈਕਟਰ ਦੇ ਥਰੂ, ਪਬਲਿਕ ਸੈਕਟਰ ਦੇ ਥਰੂ ਸਟੋਰ ਦਾ ਇੰਤਜ਼ਾਮ ਕਰੇ ਤਾਂ ਇੱਥੇ ਜਿਹੜੀ ਫਸਲੀ ਵਿਭਿੰਨਤਾ ਉਹ ਹੋ ਜੂਗੀ।
ਜੀ। ਹੂੰ।
ਗੱਲ ਕਰ, ਸਰਕਾਰਾਂ ਚਾਹੁੰਦੀਆਂ ਨਹੀਂ ਹਨ, ਹੋਰਾਂ ਚੀਜ਼ਾਂ ਦੀ ਖਰੀਦ ਹੈ ਜਿਹੜੀ ਉਹ ਇਹ ਕਰਦੇ ਨਹੀਂ ਹਨ, MSP ਨਹੀਂ ਦਿੰਦੇ ਪੂਰਾ ਪੂਰਾ, ਫਿਰ ਪੇਮੈਂਟ ਨਹੀਂ ਦਿੰਦੇ ਜੀ, ਇਸ ਕਰਕੇ ਕਿਸਾਨ ਦੀ ਮਜਬੂਰੀ ਬਣ ਜਾਂਦੀ ਹੈ।
ਜੀ। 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 ਜੀ ਰਜਿੰਦਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਮਿਹਰਬਾਨੀ ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ, ਜਿਨ੍ਹਾਂ ਨੇ ਕਿਹਾ BBMB ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਸਾਡੇ ਨਾਲ ਕਿ ਹਰਿਆਣਾ ਆਪਣੇ ਜਿਹੜਾ ਬਣਦਾ ਹੱਕ ਸੀ ਉਹ ਲੈ ਚੁੱਕਿਆ ਪਾਣੀ ਦਾ, ਤੇ ਜਿਸ ਦੇ ਲਈ ਸਪੈਸ਼ਲੀ ਵਿਧਾਨ ਸਭਾ ਦੀ ਬੈਠਕ ਹੈ ਜਿਹੜੀ ਉਹ ਬੁਲਾਈ ਗਈ ਸੀ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ। ਹਰ ਇੱਕ ਪਾਰਟੀ ਦੇ ਮੈਂਬਰ ਦਾ, ਵਿਧਾਇਕ ਦਾ, ਲੀਡਰ ਦਾ ਇਹੀ ਕਹਿਣਾ ਏ ਕਿ ਅਸੀਂ ਪੰਜਾਬ ਦੇ ਨਾਲ ਇਕਜੁੱਟ ਹਾਂ ਤੇ ਸਾਡਾ ਇਹੀ ਫੈਸਲਾ ਹੈ ਕਿ ਅਸੀਂ ਪਾਣੀ ਜਿਹੜਾ ਹਰਿਆਣੇ ਨੂੰ ਵਾਧੂ ਨਹੀਂ ਦੇਵਾਂਗੇ। ਉਹ ਆਪਣਾ ਬਣਦਾ ਹੱਕ ਲੈ ਚੁੱਕਿਆ ਹੈ, ਪਰ ਫਿਰ ਵੀ ਕਹਿੰਦੇ ਨੇ ਕਿ ਪੰਜਾਬੀਆਂ ਦਾ ਦਿਲ ਬੜਾ ਵੱਡਾ ਹੁੰਦਾ ਹੈ ਤੇ ਇਨਸਾਨੀਅਤ ਦੇ ਨਾਂ ਤੇ ਤੁਹਾਨੂੰ ਪੀਣ ਜੋਗਾ ਜਿਹੜਾ ਉਹ ਪਾਣੀ ਹੈ ਅਸੀਂ ਜ਼ਰੂਰ ਦੇਵਾਂਗੇ। ਤੇ ਪਰ ਹਜੇ ਵੀ ਹਰਿਆਣਾ ਜਿਹੜਾ ਆਪਣੀ ਦਾਦਾਗਿਰੀ ਦਿਖਾ ਰਿਹਾ ਵੀ ਅਸੀਂ ਪਾਣੀ ਕਿਵੇਂ ਨਾ ਕਿਵੇਂ ਜਿਵੇਂ ਪਹਿਲੀਆਂ ਸਰਕਾਰਾਂ ਤੋਂ ਲੈ ਲੈਂਦੇ ਸੀ, ਉਸੇ ਤਰ੍ਹਾਂ ਹੀ ਅਸੀਂ ਹੁਣ ਵੀ ਪਾਣੀ ਲੈ ਲਵਾਂਗੇ। ਪਰ ਉੱਥੇ ਹੀ ਸਾਡੇ ਭਗਵੰਤ ਸੀਐਮ ਮਾਨ, ਸਾਡੇ ਮਾਨਯੋਗ ਸੀਐਮ ਮਾਨ ਜੀ, ਉਹਨਾਂ ਦਾ ਕਹਿਣਾ ਹੈ ਕਿ ਜੋ ਮਰਜ਼ੀ ਹੋ ਜਾਵੇ, ਦੁਨੀਆ ਇੱਧਰ ਦੀ ਉੱਧਰ ਹੋ ਜੂ, ਪਰ ਜਿੰਨਾ ਤੁਹਾਨੂੰ ਬਣਦਾ ਹੱਕ ਸੀ ਉਹ ਦੇ ਦਿੱਤਾ ਗਿਆ ਤੇ ਪਰ ਉਸ ਤੋਂ ਇੱਕ ਬੂੰਦ ਵੀ ਤੁਹਾਨੂੰ ਐਕਸਟਰਾ ਜਿਹੜੀ ਉਹ ਨਹੀਂ ਦਿੱਤੀ ਜਾਵੇਗੀ। ਤੇ ਉੱਥੇ ਹੀ ਵਿਧਾਨ ਸਭਾ ਦੇ ਸੈਸ਼ਨ ਦੇ ਚੱਲਦੇ ਸੈਸ਼ਨ ਦੇ ਵਿੱਚ ਆਪ ਦੇ ਵਿਧਾਇਕ ਵੱਲੋਂ ਜਿਹੜੀ BBMB ਦੀ ਕਾਪੀ ਹੈ ਜਿਹੜੀ ਉਹ ਫਾੜ ਕੇ ਉਸ ਟੇਬਲ ਦੇ ਉੱਤੇ ਰੱਖ ਦਿੱਤੀ ਗਈ ਸੀ ਕਿ ਅਸੀਂ ਇਸੇ ਵਿਧਾਨ ਨੂੰ ਜਿਹੜਾ ਸੈਸ਼ਨ ਹੈ ਦੇ ਵਿੱਚ ਚੱਲਦੇ ਦੇ ਵਿੱਚ ਜਿਹੜੀ ਕਾਪੀ ਫਾੜੀ ਹੈ ਵੀ ਅਸੀਂ ਇਸ ਨੂੰ ਜਿਹੜਾ ਸੰਵਿਧਾਨ ਜਿਹੜਾ ਇਹ ਪੁਰਾਣਾ ਲਿਖਿਆ ਗਿਆ ਇਸ ਨੂੰ ਅਸੀਂ ਨਹੀਂ ਮੰਨਾਂਗੇ, ਅਸੀਂ ਆਪਣਾ ਸੰਵਿਧਾਨ ਜਿਹੜਾ ਨਵਾਂ ਉਸ ਨੂੰ ਅਸੀਂ ਖੁਦ ਲਿਖਾਂਗੇ ਤੇ ਅਸੀਂ ਨਵੇਂ ਰੂਲ ਤੋਂ ਰੈਗੂਲੇਸ਼ਨਸ ਤੋਂ ਚੱਲਾਂਗੇ ਤੇ ਅਸੀਂ ਪੁਰਾਣੇ ਜਿਹੜੇ ਪਹਿਲਾਂ ਤੋਂ ਬਣਦੇ ਆਏ ਨੇ, ਇਹ ਪੁਰਾਣੀਆਂ ਸਰਕਾਰਾਂ ਪਾਣੀਆਂ ਦਿੰਦੀਆਂ ਆਈਆਂ ਨੇ, ਉਹਨਾਂ ਨੂੰ ਇਹ ਰੂਲ ਅਸੀਂ ਫੋਲੋ ਨਹੀਂ ਕਰਾਂਗੇ। ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿਸਾਨਾਂ ਨੂੰ ਵੀ ਇੱਕ ਅਪੀਲ ਹੈ ਕਿ ਤੁਸੀਂ ਥੋੜ੍ਹਾ ਜਿਹਾ ਪਾਣੀ ਦੀ ਵਰਤੋਂ ਨੂੰ ਦੇਖ ਕੇ ਕਰੋ ਤੇ ਜੇਕਰ ਤੁਹਾਡੇ ਕੱਸੀਆਂ ਦੇ ਵਿੱਚ 40 ਸਾਲਾਂ ਬਾਅਦ ਪਾਣੀ ਪਹੁੰਚਿਆ ਹੈ ਤਾਂ ਉਹਨਾਂ ਪਾਣੀਆਂ ਨੂੰ ਸੰਯੁਕਤ ਕੇ ਵਰਤੋ। ਕਦੇ ਵੀ ਕਿਸੇ ਪਾਣੀ ਨੂੰ, ਜੇ ਘਰਾਂ ਦੇ ਵਿੱਚ ਵੀ ਟੈਪ ਚੱਲਦੀਆਂ ਨੇ ਜਾਂ ਫਿਰ ਕਿਤੇ ਹੋਰ ਚੱਲਦੀਆਂ ਨੇ, ਪਾਣੀ ਵੇਸਟ ਨਾ ਕਰੋ। ਪਹਿਲਾਂ ਹੀ ਪਾਣੀ ਵੱਲੋਂ ਹਰਿਆਣੇ ਦੇ ਹਾਲਾਤ ਤੁਸੀਂ ਦੇਖ ਚੁੱਕੇ ਹੋ, ਕਿਤੇ ਇਹ ਨਾ ਹੋਵੇ ਕਿ ਪਾਣੀ ਦਾ ਪੱਧਰ ਘਟਦਾ ਘਟਦਾ ਤੇ ਸਾਨੂੰ ਵੀ ਉਹੀ ਹਾਲਾਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇ। ਸੋ ਦੋਸਤੋ, ਇਸ ਦੇ ਨਾਲ ਹੀ ਤੁਸੀਂ ਮੈਨੂੰ ਦੇਵਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਇਸ ਚੈਨਲ ਤੇ ਹੋਰ ਵੀ ਚੱਲਦੀਆਂ ਹੋਈਆਂ ਖਬਰਾਂ ਤੇ ਮੈਨੂੰ।